ਤੁਸੀਂ ਵੇਖ ਰਹੇ ਹੋ ਜਗਬਾਨੀ ਟੀਵੀ ਮੈਂ ਹਾਂ ਅਨਮੋਲ ਸ਼ਰਮਾ ਸ਼ੁਰੂ ਤੋਂ ਹੀ ਜਿਹੜਾ ਪਾਕਿਸਤਾਨ ਆਪਣੀ ਨਕਾਮ ਹਰਕਤਾਂ ਤੋਂ ਜਿਹੜਾ ਉਹ ਬਾਜ਼ ਨਹੀਂ ਆਦਾ ਹੈਗਾ ਔਰ ਸਰਹੱਦੀ ਏਰੀਏ ਦੇ ਵਿੱਚ ਜਿਹੜਾ ਵਾ ਮੋਟੀ ਖੇਪ ਜਿਹੜੀ ਆ ਹਥਿਆਰਾਂ ਦੀ ਉਹ ਫੜੀ ਗਈ ਹੈਗੀ ਆ ਔਰ ਇਸ ਦੇ ਵਿੱਚ ਜਿਹੜੇ ਗੱਲ ਕਰੀਏ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਆ ਉਹ ਮੋਟੀ ਖੇਪ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈਗੀ ਆ ਔਰ ਇਹ ਹਥਿਆਰ ਕਿਤੇ ਡਿਲੀਵਰੀ ਦੇ ਲਈ ਜਿਹੜੇ ਉਹ ਜਾਣੇ ਸੀਗੇ ਔਰ ਉਹ ਕੋਈ ਵੱਡਾ ਹਾਸਾ ਜਿਹੜਾ ਉਹ ਉਹ ਜਿਹੜਾ ਵਾਪਰਨ ਤੋਂ ਜਿਹੜਾ ਉਹ ਟਲ ਗਿਆ ਹੈਗਾ ਔਰ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਆ ਜਿਹੜੀ ਇਸ ਦੇ ਵਿੱਚ ਜਿਹੜੀ ਆ ਸਫਲਤਾ ਜਿਹੜੀ ਉਹ ਹਾਸਲ ਕੀਤੀ ਗਈ ਹੈਗੀ ਆ ਤਾਂ ਕਿ ਕੋਈ ਅਨਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ ਦੇਖੋ ਅੱਜ ਮੈਂ ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰ ਰਿਹਾ ਹੈਗਾ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਆਰਗੇਨਾਈਜ਼ ਕ੍ਰਾਈਮ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦੁਹਰਾਣਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਹਦਾਇਤਾਂ ਦੇ ਤੇ ਚੱਲਦੇ ਹੋਏ ਨਸ਼ੇ ਨੂੰ ਤੇ ਆਰਗੇਨਾਈਜ਼ ਕ੍ਰਾਈਮ ਨੂੰ ਜੜ੍ਹੇ ਖਤਮ ਕਰਨ ਤੋਂ ਜੜ੍ਹ ਤੋਂ ਖਤਮ ਕਰਨ ਦਾ ਜਿਹੜਾ ਨਿਸ਼ਚੈ ਹੈ ਅਸੀਂ ਉਹਨੂੰ ਉਸ ਦੀ ਲੜੀ ਦੇ ਵਿੱਚ ਹੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦੀ ਹੈਗੀ ਹੈ। ਧਨਕੋਟ ਪੁਲਿਸ ਨੇ ਅ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਦੇ ਅ ਸਰਪ੍ਰਸਤੀ ਦੇ ਵਿੱਚ ਇਹਨਾਂ ਦੀ ਟੀਮ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਦੋਂ ਇਹਨਾਂ ਨੇ ਇਹਨਾਂ ਨੇ ਜਿਹੜੀ ਬਹੁਤ ਅੱਛੀ ਚੱਜੀ ਕੋਆਰਡੀਨੇਸ਼ਨ ਸੈਂਟਰਲ ਏਜੰਸੀਜ਼ ਨਾਲ ਕਰਕੇ ਅ ਜਿਹੜਾ ਟੈਰਿਸਟ ਰਿੰਡਾ ਹੈਗਾ ਜਿਹੜਾ ਪਾਕਿਸਤਾਨ ਬੇਸਡ ਹੈਗਾ ਜਿਹੜਾ ਜਿਸ ਨੂੰ ਆਈਐਸਆਈ ਉਹ ਸਪੋਰਟ ਕਰਦੀ ਹੈ ਉਸ ਵੱਲੋਂ ਜਿਹੜੇ ਧੱਕੇ ਗਏ ਜਿਹੜੇ ਪੰਜਾਬ ਹਿੰਦੁਸਤਾਨ ਆਪਣੇ ਪੰਜਾਬ ਦੀ ਟਰੈਕਟਰੀ ਦੇ ਵਿੱਚ ਧੱਕੇ ਗਏ ਜਿਹੜੀ ਹਥਿਆਰਾਂ ਦੀ ਥੇਪ ਹੈ ਉਸ ਨੂੰ ਬਰਾਮਦ ਕਰਨ ਦੇ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈਗੀ ਹੈ। ਪ੍ਰੋਸੀਯੋਗ ਸੂਤਰਾਂ ਤੋਂ ਇਹਨਾਂ ਨੂੰ ਇਹ ਖਬਰ ਮਿਲੀ ਸੀਗੀ ਕਿ ਜਿਹੜਾ ਟੈਰਿਸਟ ਰਿੰਡਾ ਹੈਗਾ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਇੱਥੇ ਪੰਜਾਬ ਦੇ ਵਿੱਚ ਸਰਦੀ ਖੇਤਰ ਦੇ ਵਿੱਚ ਪਠਾਨਕੋਟ ਦੇ ਵਿੱਚ ਨਰੋਡ ਜਮਲ ਸਿੰਘ ਦੇ ਏਰੀਆ ਦੇ ਵਿੱਚ 11 ਦੀ ਇੱਕ ਖੇਪ ਭੇਜ ਰਿਹਾ ਹੈਗਾ ਜੋ ਉਸਦੇ ਸਾਥੀਆਂ ਨੇ ਉਹਨੂੰ ਜਾ ਕੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀਗਾ ਸੈਂਟਰਲ ਏਜੰਸੀਜ਼ ਦੇ ਸਹਿਯੋਗ ਨਾਲ ਇਸ ਸਾਰੀ ਖੇਪ ਨੂੰ ਲੋਕੇਟ ਕਰਨ ਦੇ ਵਿੱਚ ਸਾਨੂੰ ਮਦਦ ਮਿਲੀ ਹੈ ਤੇ ਸਾਨੂੰ ਸੈਂਟਰਲ ਏਜੰਸੀਜ਼ ਦਾ ਪੂਰਨ ਸਹਿਯੋਗ ਮਿਲਿਆ ਜਿਸ ਨੂੰ ਬੇਕੂਬੀ ਪਠਾਨਕੋਲ ਪੁਲਿਸ ਨੇ ਤੇ ਐਸਐਸਪੀ ਸਾਹਿਬ ਨੇ ਤੇ ਉਹਨਾਂ ਦੇ ਅਫਸਰਾਂ ਨੇ ਅ ਡੀਐਸਪੀ ਵੇਪਨ ਕੁਮਾਰ ਐਸਪੀ ਰਜਿੰਦਰ ਕੁਮਾਰ ਡੀਐਸਪੀ ਲਖਵਿੰਦਰ ਸਬ ਇੰਸਪੈਕਟਰ ਗੁਰਦੀਪ ਇਧਰੋਂ ਮੋਹਿਤ ਅਗੇ ਨੇ ਤੇ ਸਬ ਇੰਸਪੈਕਟਰ ਵਿਜੇ ਕੁਮਾਰ ਇਹਦੀ ਇੱਕ ਟੀਮਾਂ ਬਣਾਈਆਂ ਗਈਆਂ ਵਕਫਾ ਟੀਮਾਂ ਤੇ ਇਸ ਨੂੰ ਜਿਹੜੀ ਜਿਹੜਾ ਨਰੋਡ ਜਮਲ ਸਿੰਘ ਦਾ ਏਰੀਆ ਸੀ ਇੱਕ ਸਰਚ ਅਭਿਆਨ ਜਿਹੜਾ ਕੀਤਾ ਗਿਆ ਉਸ ਦੇ ਉੱਤੇ ਇਹ ਖੇਵ ਜਿਹੜੀ ਬਰਾਮਦ ਹੋਈ ਹੈ ਜਿਸ ਦੇ ਵਿੱਚ ਤਿੰਨ ਸਾਲਟ ਆ ਤੇ ਨਾਲ ਉਹਨਾਂ ਦੇ ਪੰਜ ਮੈਗਜ਼ੀਨ ਹੈਗੇ ਨੇ ਦੋ ਫੋਰਨ ਮੇਡ ਪਿਸਟਲ ਜਗੀਆਂ ਜਿਹੜੀਆਂ 터ਕੀ ਮੇਡ ਤੇ ਇੱਕ ਚਾਈਨਾ ਮੇਡ ਹੈਗੀ ਹੈ ਜਿਸ ਦੇ ਦੋ ਮੈਗਜ਼ੀਨਸ ਨੇ ਨਾਲ ਤੇ 98 ਲਾਈਵ ਕੈਟ੍ਰੇਜਿਸ ਬਰਾਮਦ ਕਰਨ ਦੇ ਵਿੱਚ ਪਠਾਨਕੋਟ ਨੇ ਸਫਲਤਾ ਪ੍ਰਾਪਤ ਕੀਤੀ ਹੈਗੀ ਹੈ ਇੱਥੇ ਮੈਂ ਇੱਕ ਜਿਹੜਾ ਚੀਜ਼ ਤੇ ਪਹਿਲੂ ਤੇ ਮੈਂ ਜੋਰ ਦੇਵਾਂਗਾ ਕਿ ਪਠਾਨਕੋਟ ਪੁਲਿਸ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਹੀ ਅੱਛਾ ਤਾਲਮੇਲ ਕਰਕੇ ਇਸ ਜਿਹੜੀ ਖੇਪ ਦੀ ਜਿਹੜੀ ਬਰਾਮਦਗੀ ਕੀਤੀ ਹੈਗੀ ਹੈ ਤਾਂ ਅਸੀਂ ਉਸ ਤੇ ਪਰਚਾ ਦਰਜ ਕਰਕੇ ਤੇ ਬਰਾਮਦਗੀ ਕਰਕੇ ਪਰਚਾ ਦਰਜ ਕੀਤਾ ਹੈਗਾ ਬਰਾਮਦਗੀ ਕੀਤੀ ਹੈਗੀ ਹੈ ਤੇ ਉਸ ਦੇ ਉੱਤੇ ਅੱਗੇ ਤਪੀਸ਼ ਅਸੀਂ ਅ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਪੈਰਿਸਟ ਰਿੰਡਾ ਤੇ ਆਈਐਸਆਈ ਦੇ ਸਪੌਂਸਰਡ ਜਿਹੜੇ ਇੱਥੇ ਦੇ ਸਾਡੇ ਕਾਲੀਆਂ ਭੇਡਾਂ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਉਹਨਾਂ ਨੂੰ ਬੇਨਕਾਬ ਕਰਾਂਗੇ ਤੇ ਉਹਨਾਂ ਦੇ ਉੱਤੇ ਬੰਦੀ ਹੋਈ ਰਹਿਣਦੀ ਕਰਾਂਗੇ ਸਰ ਲੋਕਲ ਇਨਵੋਲਵਮੈਂਟ ਵਿੱਚ ਆਈ ਹੈ ਸਾਡੇ ਹਲੇ ਅਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੈਂਟਰਲ ਏਜੰਸੀਜ਼ ਦੀ ਕੋਆਰਡੀਨੇਸ਼ਨ ਨਾਲ ਪਠਾਨਕੋਟ ਪੁਲਿਸ ਨੇ ਇਹ ਹਥਿਆਰਾਂ ਦੀ ਬਰਾਮਦਗੀ ਕੀਤੀ ਹੈਗੀ ਹੈ ਆ ਐਫ ਆਈ ਆ ਦਰਜ ਕਰਕੇ ਮਤਲਬ ਸਾਰਾ ਅਫਰ ਦਰਜ ਹੋ ਗਈ ਹੈ ਤਫਤੀਸ਼ ਰੰਮੀ ਗਈ ਹੈ ਜਿਸ ਤਰ੍ਹਾਂ ਹੀ ਕੋਈ ਕੋਈ ਚੀਜ਼ ਇਹਦੇ ਵਿੱਚ ਅਪਡੇਟ ਹੋਏਗੀ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇ ਸਰ ਸ਼ਿਪਾਰ ਕੇ ਗਏ ਸੀ ਕਿ ਜੇ ਕਿਸੇ ਨੂੰ ਡਿਲੀਵਰੀ ਦੇਣੀ ਸੀ देखो ਜਿਹੜੇ ਸਾਡੇ ਕੋਲੇ ਸੈਂਟਰਲ ਏਜੰਸੀਸ ਤੋਂ ਇਨਪੁਟ ਸੀਗੀ ਤੇ ਉਹ ਸਾਰੀ ਗੱਲ ਇਹੀ ਹੈ ਕਿ ਇਹ ਓਬਵੀਅਸਲੀ ਜਿਹੜੀ ਕੋਈ ਚੀਜ਼ ਸਰਹੱਦੋਂ ਪਾਰੋਂ ਆਂਦੀ ਹੈ ਤੇ ਉਹ ਕਿਸੇ ਨੂੰ ਡਿਲੀਵਰੀ ਤਾਂ ਹੋਣੀ ਸੀ ਅ ਅਸੀਂ ਉਸੇ ਕਰਕੇ ਇਹ ਐਫ ਆਈ ਆਰ ਕੇ ਜਿਵੇਂ ਮੈਂ ਦੱਸਿਆ ਤਫ਼ਤੀਸ਼ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਜਿਸ ਇਹਨਾਂ ਨੂੰ ਜਿਹੜੇ ਬੰਦਿਆਂ ਨੂੰ ਇਹ ਜਿਹੜੇ ਇਹਦੇ ਆਰਗੇਨਾਈਜ਼ ਸਾਥੀ ਨੇ ਟੈਰਿਸਟ ਡਿੰਡੇ ਦੇ ਉਹਨਾਂ ਨੂੰ ਬੇਨਕਾਬ ਕਰਾਂਗੇ ਅਤੇ ਨਾਵਰੋਧ ਦੇ ਬੰਦੀ ਲੋੜਿੰਦੀ ਕਾਨੂੰਨੀ ਕਾਰਵਾਈ ਦੇ ਵਿੱਚ ਕਿੰਨੇ ਪਠਾਨਕੋਟ ਕਿਉਂ ਸੁਨੇਗਾ ਇਹ ਸਵਾਲ ਬੁਝਾ ਦੇ ਨਹੀਂ ਦੇਖੋ ਜੇ ਆਪਾਂ ਗੱਲ ਕਰੀਏ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬ ਦਾ ਸਰਹੱਦੀ ਖੇਤਰ ਹੈਗਾ ਤੇ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੇ ਰਾਹੀ ਪੰਜਾਬ ਵਿੱਚ ਅਤੇ ਦੇਸ਼ ਵਿੱਚ ਗੜਬੜੀ ਫਲਾਈਏ ਤਾਂ ਪਿੱਛੇ ਜੇ ਸਮੇਂ 'ਚ ਤੁਸੀਂ ਆਪ ਪ੍ਰੈਸ ਵਾਲੇ ਹੋ ਤੇ ਤੁਸੀਂ ਖਬਰਾਂ ਚ ਮੀਡੀਆ ਦੇ ਵਿੱਚ ਰਿਪੋਰਟਿੰਗ ਹੁੰਦੀ ਹੈ ਬਹੁਤ ਜ਼ਿਆਦਾ ਡਰੋਨਸ ਦੇ ਰਾਹੀਂ ਇਹ ਜਿਹੜੀਆਂ ਨਸ਼ੇ ਦੀਆਂ ਤੇ ਹਥਿਆਰਾਂ ਦੀ ਸਪਲਾਈ ਹੋ ਰਹੀ ਹੈ ਸਰਦੋਂ ਪਾਰ ਉਸੇ ਦੇ ਲੜੀ ਦੇ ਵਿੱਚ ਹੀ ਇਹ ਇੱਕ ਕੋਸ਼ਿਸ਼ ਹੈਗੀ ਆ ਜਿਸ ਨੂੰ ਅੱਜ ਪਠਾਨਕੋਟ ਪੁਲਿਸ ਨੇ ਆਪਣੀ ਬੜੀ ਮੁਸਤੈਦੀ ਨਾਲ ਸੈਂਟਰਲ ਏਜੰਸੀ ਦੀ ਸਹਾਇਤਾ ਨਾਲ ਇਸ ਨੂੰ ناکਾਮ ਕੀਤਾ ਕਿੰਨੇ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇਹ ਹਲੇ ਸਰ ਖੇਪ ਬਰਾਮਦ ਹੋਈ ਹੈ ਅਸੀਂ ਇਹਦੇ ਵਿੱਚ ਐਫਆਈ ਦਰਜ ਕਰਕੇ ਤਫ਼ਤੀਸ਼ ਅਸੀਂ ਕਰਾਂਗੇ ਜਿਸ ਤਰ੍ਹਾਂ ਇਹ ਕਿਉਂ ਹੋਈ ਹੈ ਜਾਂ ਬਾਰਡਰ ਇਹ ਕਿਉਂ ਇਹ ਨਰੋਟ ਜਮਲ ਸਿੰਘ ਦੇ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਹੈ ਜਿਹੜਾ ਸਰਹੱਦੀ ਖੇਤਰ ਹੈਗਾ ਉੱਥੋਂ ਬਰਾਮਦ ਹੋਈ ਹੈ ਤੇ ਇਸ ਕਰਕੇ ਅਸੀਂ ਹੁਣ ਤਫ਼ਤੀਸ਼ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਢੰਗਾਈ ਨਾਲ ਤਫ਼ਤੀਸ਼ ਕਰਾਂਗੇ ਹਰ ਪਹਿਲੂ ਤੋਂ ਦੇਖਾਂਗੇ ਉਸਦੇ ਸਾਥੀਆਂ ਨੂੰ ਜਿਹੜੇ-ਜਿਹੜੇ ਉਹਦੇ ਟੱਚ 'ਚ ਸੀਗੇ ਸਾਡੇ ਕੋਲ ਕਾਫੀ ਟੈਕਨੀਕਲ ਇਨਪੁਟ ਤੇ ਸੈਂਟਰਲ ਏਜੰਸੀ ਦਾ ਸਾਨੂੰ ਭਰਪੂਰ ਸਹਿਯੋਗ ਹੈਗਾ ਤਾਂ ਅਸੀਂ ਫਿਰ ਦੇਖਾਂਗੇ ਅਸੀਂ ਨੂੰ ਕਿਸ ਤਰ੍ਹਾਂ ਦੇ ਵੈਪਨ ਕਿਸ ਮੋਡਿਊਲ 'ਚ ਵਰਤੇ ਜਾਂਦੇ ਆ ਅਕਸਰ ਔਰ ਕੀ ਮੇਡ ਪਿਆ ਗਿਆ ਸਰ ਇਹਨਾਂ ਦੇ ਦੇਖੋ ਜਿਹੜੇ ਤਾਂ ਇੱਕ ਤੁਹਾਨੂੰ ਦੱਸਿਆ ਕਿ ਪਿਸਟਲ ਤੇ ਇੱਕ ਤੁਰਕੀ ਮੇਡ ਹੈਗੀ ਐ ਕਿ ਚਾਈਨੀਜ਼ ਮੇਡ ਹੈਗੀਆਂ ਆ ਸੌਲਟਾਂ ਜਿਹੜੀਆਂ ਹੈਗੀਆਂ ਬੇਸਿਕਲੀ ਤਾਂ origin ਤਾਂ ਇਹਨਾਂ ਦਾ ਰਸ਼ੀਆ ਤੋਂ ਹੋਇਆ ਫਿਰ ਪਾਕਿਸਤਾਨ ਦੇ ਪਖਤੂਨ ਵਾਲਾ ਚ ਦਾ ਦੂਜੇ ਪਾਸੇ ਗੜੇ ਦੀਆਂ ਵੀ ਬੰਦੀਆਂ ਹੈਗੀਆਂ ਸੋ ਉਹ ਸਾਰੀ ਜਿਹੜੀ ਹੈਗੀ ਇਹ ਚੀਜ਼ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਪਰ ਅਸੌਲਟਸ ਹੈਗੀਆਂ ਤੇ ਇਹਨਾਂ ਸੌਲਟਸ ਹੈਗੀਆਂ ਇਹਨਾਂ ਦੀ ਫੋਟੋਗ੍ਰਾਫ ਤੁਹਾਨੂੰ ਉਹਦੇ ਤੇ ਦਿਖਾ ਦਤੀ ਹੈ ਤੁਹਾਨੂੰ ਇੰਡੀਵਿਡਿਉਲੀ ਵੀ ਅਸੀਂ ਭੇਜ ਦਿਆਂਗੇ ਜੁੜੇ ਦਾ ਮਾਮਲਾ ਜੈਰ ਟੈਰਰਿਸਟ ਮਾਮਲਾ ਨਹੀਂ ਟੈਰਰਿਸਟ ਦੇ ਕੋ ਬੜੀ ਥਿਨ ਲਾਈਨ ਹੈਗੀ ਹੈ ਆਰਗੇਨਾਈਜ਼ ਕ੍ਰਾਈਮ ਵੀ ਅੱਜਕੱਲ ਕਾਫੀ ਜਿਹੜੇ ਪਹਿਲਾਂ ਗੈਂਗਸਟਰ ਸੀ ਉਹ ਡੈਡਿਕਲਾਈਜ਼ ਹੋ ਚੁੱਕੇ ਨੇ ਆਈਐਸਆਈ ਦੀ ਸ਼ਾਹਤੇ ਕਿਉਂਕਿ ਆਈਐਸਆਈ ਉਹਨਾਂ ਨੂੰ ਆਪਣੇ ਵੱਲ ਆਪਣੀ ਜਿਸ ਤਰ੍ਹਾਂ ਕਹਿੰਦੇ ਫੁੱਟ ਸੋਲਜਰਸ ਬਣਾਉਂਦੀ ਹੈ ਉਹ ਗਾਂ ਪੰਜਾਬ ਦੇ ਜਿਹੜੇ ਕੋਈ ਨੌਜਵਾਨਾਂ ਨੂੰ ਵਰਗ ਲਾ ਕੇ ਆਪਾਂ ਨੂੰ ਆਪਣੇ ਫੋਲਡ ਦੇ ਵਿੱਚ ਲੈ ਕੇ ਆਂਦੇ ਨੇ ਪਰ ਇੱਥੇ ਮੈਂ ਸਲਾਹਾਂ ਕਰਾਂਗਾ ਪਠਾਨਕੋਟ ਪੁਲਿਸ ਨੇ ਵੀ ਇਸ ਤੋਂ ਪਹਿਲਾਂ ਕਿ ਕੋਈ ਤਾਰਾ ਹੁੰਦਾ ਇਹਨਾਂ ਨੇ ਪਹਿਲਾਂ ਹੀ ਇਸ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਦੇ ਸਹਿਯੋਗ ਨਾਲ ਇਸ ਕੇਸ ਨੂੰ ਬਰਾਮਦ ਕਰ ਲਿਆ ਤੇ ਵੀ ਆਰ ਇਨ ਸੇਫ ਹੈਂਡਸ ਪਠਾਨਕੋਟ ਤੋਂ ਜਗਮਾਨੀ ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ